ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ!
ਥੋੜਾ ਘੇਰਾ ਖੋਲ ਲਓ ਇੱਧਰ ਨੂੰ।
ਅਮਿਤ ਸ਼ਾਹ ਜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਚਾਚਾ ਲਕੋਤਾ ਪਿੱਛੇ, ਬੱਬੂ ਚਾਚਾ ਤੁਸੀਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅੰਬੇਦਕਰ ਸਾਹਿਬ ਦੀ ਸੋਚ ਤੇ, ਅੰਬੇਦਕਰ ਸਾਹਿਬ ਦੀ ਸੋਚ ਤੇ, ਅੰਬੇਦਕਰ ਸਾਹਿਬ ਦੀ ਸੋਚ ਤੇ। ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ। ਅਮਿਤ ਸ਼ਾਹ ਹਾਏ ਹਾਏ,
ਹਾਏ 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 ਹਾਏ! ਅਮਿਤ ਸ਼ਾਹ ਹਾਏ ਹਾਏ,
ਹਾਏ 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 ਹਾਏ!
ਨਰਿੰਦਰ ਮੋਦੀ ਹਾਏ ਹਾਏ, ਅਮਿਤ ਸ਼ਾਹ ਹਾਏ ਹਾਏ,
ਹਾਏ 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 ਹਾਏ! ਹਾਏ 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 ਹਾਏ!
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ,
ਅਮਰ ਰਹੇ, ਅਮਰ ਰਹੇ! ਕਨਸਟੀਟਿਊਸ਼ਨ ਦਾ ਕਾਤਲ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ! ਕਨਸਟੀਟਿਊਸ਼ਨ ਦਾ ਕਾਤਲ ਅਮਿਤ ਸ਼ਾਹ
ਮੁਰਦਾਬਾਦ, ਮੁਰਦਾਬਾਦ! ਬਾਬਾ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਜੀ ਤੇਰੀ ਸੋਚ ਤੇ।
ਆਜ਼ਾਦੀ ਦੀ ਲੜਾਈ ਜਿਹਦੇ ਵਿੱਚ ਲੱਖਾਂ ਦੇਸ਼ ਵਾਸੀਆਂ ਨੇ ਜਾਨ ਦਿੱਤੀ, ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਜਵਾਨਾਂ ਨੇ ਹੱਸ ਹੱਸ ਕੇ ਫਾਂਸੀਆਂ ਗਲੇ ਨੂੰ ਲਾਈਆਂ, ਲੱਖਾਂ ਮਾਵਾਂ ਨੇ ਪੁੱਤ ਗਵਾਏ, ਲੱਖਾਂ ਸਾਡੀਆਂ ਭੈਣਾਂ ਬੇਵਾ ਹੋਈਆਂ ਔਰ ਲੱਖਾਂ ਦੇ ਘਰ ਉਜੜੇ, ਜਿਹਦੇ ਸਦਕਾ ਇਸ ਦੇਸ਼ ਨੂੰ ਆਜ਼ਾਦੀ ਮਿਲੀ। ਔਰ ਉਸ ਆਜ਼ਾਦੀ ਦੀ ਜਿਹੜੀ ਲੜਾਈ ਆ, ਉਹ ਕਾਂਗਰਸ ਪਾਰਟੀ ਨੇ ਦੇਸ਼ ਦੇ ਮੋਢੇ ਨਾਲ ਮੋਢਾ ਲਾ ਕੇ ਲੜੀ। ਔਰ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇੱਕ ਸੁੰਦਰ ਸੰਵਿਧਾਨ ਦੀ ਰਚਨਾ ਬੀ ਆਰ ਅੰਬੇਦਕਰ ਸਾਹਿਬ ਭਾਰਤ ਰਤਨ ਜੀ ਨੇ ਕੀਤੀ। ਉਸ ਸੰਵਿਧਾਨ ਦਾ ਸਦਕਾ ਇਹ ਦੇਸ਼ ਬਹੁਤ ਤਰੱਕੀ ਕੀਤੀ ਔਰ ਸਾਡੇ ਵਿੱਚ ਜਿਹੜੀ ਇਕਜੁੱਟਤਾ ਔਰ ਜੋ ਸਾਡਾ ਆਪਸੀ ਭਾਈਚਾਰਾ ਸੀ, ਉਹ ਕਨਸਟੀਟਿਊਸ਼ਨ ਦੀ ਵਜ੍ਹਾ ਨਾਲ ਬਹੁਤ ਮਜ਼ਬੂਤ ਹੋਇਆ। ਪਰ ਕੁਝ ਸਾਲਾਂ ਤੋਂ ਪਹਿਲਾਂ ਧਰਮ ਦਾ ਨਾਰਾ ਤੇ ਹੁਣ ਕਨਸਟੀਟਿਊਸ਼ਨ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੀ ਭਾਜਪਾ ਸਰਕਾਰ, ਉਹਦੇ ਜਿਹੜੇ ਦੋ ਬਹੁਤ ਵੱਡੇ ਸਰਗਨਾ ਨਰਿੰਦਰ ਮੋਦੀ ਤੇ ਅਮਿਤ ਸ਼ਾਹ, ਉਹ ਆਪਣੀਆਂ ਚਾਲਾਂ ਦੇ ਨਾਲ ਇਸ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਬਹੁਤ ਡੂੰਘੀ ਸਾਜ਼ਿਸ਼ ਹੈ, ਤਾਂ ਜੋ ਜੋ ਬੀ ਆਰ ਅੰਬੇਦਕਰ ਸਾਹਿਬ ਨੇ ਸੁਪਨਾ ਸਮ- ਸਿਰਜਿਆ ਸੀ ਕਿ ਹਰ ਦੇਸ਼ ਵਾਸੀ ਤਰੱਕੀ ਕਰੇ, ਹਰ ਨਾਗਰਿਕ ਕੋਲ ਅਧਿਕਾਰ ਹੋਣ, ਉਹਨਾਂ ਅਧਿਕਾਰਾਂ ਦੀ ਲੁੱਟ ਖਸੁੱਟ ਹੋ ਰਹੀ ਹੈ। ਕੱਲ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਰਾਹੁਲ ਗਾਂਧੀ ਜੀ ਹੁਣੀ ਉੱਥੇ ਜਾਣਾ ਚਾਹੁੰਦੇ ਸੀ ਔਰ ਇਹਦੇ ਖਿਲਾਫ ਜੋ ਕਨਸਟੀਟਿਊਸ਼ਨ ਦੀ ਛੇੜਛਾੜ ਹੋ ਰਹੀ ਹੈ ਔਰ ਬੀ ਆਰ ਅੰਬੇਦਕਰ ਸਾਹਿਬ ਦੇ ਜੋ ਇਹਨਾਂ ਨੇ ਅਪਸ਼ਬਦ ਬੋਲੇ ਸੀ, ਉਹਦੇ ਖਿਲਾਫ ਇੱਕ ਪ੍ਰੋਟੈਸਟ ਚੱਲ ਰਿਹਾ ਸੀ, ਪਰ ਇਹ ਬੀਜੇਪੀ ਦੇ ਜਿਹੜੇ ਗੁੰਡਾ ਅਨਸਰ ਨੇ, ਉਹਨਾਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਔਰ ਉਲਟਾ ਉਹਨਾਂ ਦੇ ਉੱਤੇ ਹੀ ਐਫ ਆਈ ਆਰ ਜਿਹੜੀ ਹੈ ਉਹ ਦਰਜ ਕਰਾਈ ਹੈ। ਅੱਜ ਦੇਸ਼ ਭਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਅਸੀਂ ਤੁਹਾਡੇ ਮਾਧਿਅਮ ਨਾਲ, ਕਿਉਂਕਿ ਜਿਹੜਾ ਮੀਡੀਆ ਹੈ ਇਹੀ ਅੱਜ ਕਨਸਟੀਟਿਊਸ਼ਨ ਨੂੰ ਬਚਾ ਸਕਦਾ ਹੈ, ਔਰ ਤੁਹਾਡੇ ਮਾਧਿਅਮ ਨਾਲ ਅਸੀਂ ਘਰ ਘਰ ਦੇ ਵਿੱਚ ਇਹ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਕਿ ਇੱਕ ਸੁੰਦਰ ਸੰਵਿਧਾਨ ਜਿਹਦੇ ਨਾਲ ਇਸ ਦੇਸ਼ ਨੇ ਇੰਨੀ ਤਰੱਕੀ ਕੀਤੀ ਕਿ ਅੱਜ ਆਪਾਂ ਵਿਸ਼ਵ ਦੀ ਵੱਡੀ ਤਾਕਤ ਬਣੇ ਹੋਏ ਹਾਂ, ਉਹਨੂੰ ਤੋੜਨ ਮਰੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਜਿਹੜੀ ਗਰੀਬ ਜਨਤਾ ਹੈ ਹਿੰਦੁਸਤਾਨ ਦੀ, ਇਹਦੇ ਨਾਲ ਇੱਕ ਦੁਬਾਰਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਨਸਟੀਟਿਊਸ਼ਨ ਨੂੰ ਮਨੂ ਸ- ਸਮ੍ਰਿਤੀ ਦੇ ਨਾਲ ਬਦਲਣ ਦੀ ਜਿਹੜੀ ਕੋਸ਼ਿਸ਼ ਹੈ, ਇਹਨੂੰ ਕਾਂਗਰਸ ਪਾਰਟੀ ਕਦੀ ਬਰਦਾਸ਼ਤ ਨਹੀਂ ਕਰੇਗੀ। ਔਰ ਅਸੀਂ ਆਪਣੇ ਅਖੀਰਲੇ ਸਾਹ ਤੱਕ ਆਪਣੇ ਉਹਨਾਂ ਆਜ਼ਾਦੀ ਘੁਲਾਟੀਆਂ ਦੇ ਔਰ ਉਹ ਸੁਤੰਤਰਤਾ ਸੈਨਾਨੀਆਂ ਦੇ ਸੁਪਨਿਆਂ ਦੇ ਉੱਤੇ ਪਹਿਰਾ ਦਿਆਂਗੇ ਔਰ ਬੀ ਆਰ ਅੰਬੇਦਕਰ ਸਾਹਿਬ ਦਾ ਜੋ ਸੁੰਦਰ ਸੰਵਿਧਾਨ ਹੈ, ਉਹਦੇ ਵਿੱਚ ਮਾੜੀ ਜਿਹੀ ਵੀ ਜਿਹੜੀ ਛੇੜਛਾੜ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਔਰ ਅੱਜ ਇਹ ਬਹੁਤ ਛੋਟੇ ਲੈਵਲ ਤੇ ਧਰਨੇ ਜਿਹੜੇ ਹੈ ਇਹ ਕੀਤੇ ਗਏ ਹੈ। ਜੇ ਲੋੜ ਪਈ ਤਾਂ ਬਹੁਤ ਵੱਡਾ ਸੰਘਰਸ਼ ਵੀ ਇਹਨਾਂ ਦੇ ਖਿਲਾਫ ਅਸੀਂ ਸਿਰਜਾਂਗੇ। ਔਰ ਅਸੀਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ, ਕਾਂਗਰਸ ਪਾਰਟੀ ਨੇ ਹਰ ਵਰਗ ਦਾ ਸਤਿਕਾਰ ਕੀਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਦਾਂ ਹੀ ਇਹਨੂੰ ਬਰਕਰਾਰ ਰੱਖਾਂਗੇ।
ਡਾਕਟਰ ਸਾਹਿਬ, ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹੈਗੀ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ, ਕੀ ਕਹਿਣਾ ਚਾਹੋਗੇ?
ਜਿਹੜੇ ਡੱਲੇਵਾਲ ਸਾਹਿਬ ਹੈ, ਉਹਨਾਂ ਨੂੰ ਅਸੀਂ ਬੜੀ ਵਾਰੀ ਬੜੇ ਫਰੰਟਸ ਤੋਂ ਬੇਨਤੀ ਕੀਤੀ ਹੈ ਕਿ ਜੇ ਉਹਨਾਂ ਦੀ ਸਿਹਤ ਠੀਕ ਰਹੂਗੀ ਤੇ ਉਹ ਕਾਮਯਾਬ ਹੋਣਗੇ, ਪਰ ਉਹਨਾਂ ਦੇ ਲਈ ਆਪਾਂ ਇਹ ਗੱਲ ਸਮਝਦੇ ਹਾਂ ਕਿ ਜਿਹੜਾ ਸੈਂਟਰ ਹੈ ਉਹ ਉਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਹਾਲਾਂਕਿ ਸੁਪਰੀਮ ਕੋਰਟ ਇੰਨਾ ਕੁਝ ਕਹਿ ਚੁੱਕਾ ਹੈ। ਅਸੀਂ ਡੱਲੇਵਾਲ ਸਾਹਿਬ ਨੂੰ ਇਹ ਅਪੀਲ ਕਰਾਂਗੇ ਕਿ ਦੇਸ਼ ਦੇ ਹਿੱਤਾਂ ਨੂੰ, ਕਿਸਾਨਾਂ ਦੇ ਹਿੱਤਾਂ ਨੂੰ ਹੱਕ 'ਚ ਰੱਖਦੇ ਹੋਏ ਉਹ ਆਪਣੀ ਜਾਨ ਨੂੰ ਸੁਰੱਖਿਅਤ ਕਰਨ। ਔਰ ਅਸੀਂ ਜਿਹੜੀ ਬੀਜੇਪੀ ਹੈ ਇਹਨੂੰ ਵੀ ਕਵਾਂਗੇ ਕਿ ਜ਼ਿੱਦ ਜਿਹੜੀ ਹੈ ਇਹ ਮਾੜੀ ਗੱਲ ਹੈ। ਜਦੋਂ ਜਨ ਆਵਾਜ਼ ਬਣੀ ਹੋਈ ਹੈ, ਉਹਦੇ ਉੱਪਰ ਜਿਹੜਾ ਹੈ ਉਹ ਇੱਕ ਜਲਦ ਫੈਸਲਾ ਲੈਣ ਔਰ ਡੱਲੇਵਾਲ ਸਾਹਿਬ ਦੀ ਜਿਹੜਾ ਅੰਦੋਲਨ ਹੈ ਉਹ ਕਾਮਯਾਬ ਹੋਵੇ।
ਸਰ ਸੰਸ਼ੋਧਨ
ਇਹ ਉਹਨਾਂ ਦੇ ਮਨ ਦੇ ਵਿੱਚ ਕੋਈ ਜਾਇਜ਼ ਗੱਲ ਹੈ। ਅੱਜ ਤਾਈਂ ਜਿੰਨੀ ਵਾਰੀ ਵੀ ਸੰਵਿਧਾਨ ਦੇ ਵਿੱਚ ਚੇਂਜਸ ਹੋਈਆਂ, ਜੁਆਇੰਟ ਪਾਰਲੀਮੈਂਟਰੀ ਕਮੇਟੀਆਂ ਬਣੀਆਂ, ਸਾਰੀਆਂ ਪਾਰਟੀਆਂ ਦੀ ਰਜ਼ਾਮੰਦੀ ਦੇ ਨਾਲ ਬੜੇ ਸਾਰੇ ਵੱਡੇ ਵੱਡੇ ਫੈਸਲੇ ਲਏ ਗਏ, ਜਿਵੇਂ ਕਿ ਪੰਚਾਇਤੀ ਚੋਣਾਂ 'ਚ ਰਾਖਵਾਂ ਕਰਨ ਦਾ ਫੈਸਲਾ, ਜਿਹੜਾ ਦੇਸ਼ ਦੇ ਵਿੱਚ ਅਨਾਜ ਦੀ ਗਰੰਟੀ ਦਾ ਫੈਸਲਾ, ਬਹੁਤ ਸਾਰੇ ਫੈਸਲੇ ਜਿਹੜੇ ਆ ਉਹ ਸੰਵਿਧਾਨ ਦੇ ਵਿੱਚ ਹੋਏ। ਪਰ ਜੇ ਕੋਈ ਸੰਵਿਧਾਨ ਦੇ ਵਿੱਚੋਂ ਕੋਈ ਚੋਰੀ ਛਿਪੇ ਨਾਲ ਜਾਂ ਬੈਕਡੋਰ ਤੋਂ ਕੋਈ ਨਹੀਂ ਕਰਨਾ ਚਾਹੁੰਦੇ, ਕਿਉਂ ਨਹੀਂ ਉਹ ਸਾਰੀਆਂ ਪਾਰਟੀਆਂ ਦੀ ਇੱਕ ਕਮੇਟੀ ਬਣਾਉਂਦੇ ਔਰ ਉਹ ਕਮੇਟੀ ਜਿੱਦਾਂ ਦੇ ਵੀ ਉਹ ਚਾਹੁੰਦੇ ਨੇ, ਜਿੱਦਾਂ ਦੀ ਵੀ ਮੌਜੂਦਾ ਸਰਕਾਰ ਚਾਹੁੰਦੀ ਹੈ ਕਾਨੂੰਨ ਬਣਨੇ ਚਾਹੀਦੇ ਆ, ਉਹ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਸਾਰੀ ਜਨ ਰਾਏ ਇਕੱਠੀ ਕਰਕੇ ਅੱਗੇ ਆਵੇ। ਉੱਦਾਂ ਦੇਸ਼ ਦੇ ਵਾਸੀ ਦੇਸ਼ ਦੇ ਚੰਗਿਆਈ ਲਈ ਕੋਈ ਵੀ ਚੇਂਜ ਹਮੇਸ਼ਾ ਹੁੰਦੀ ਰਹੀ ਹੈ, ਅੱਗੇ ਵੀ ਕਨਸਟੀਟਿਊਸ਼ਨ ਚੇਂਜਸ ਹੁੰਦੀਆਂ ਰਹੀਆਂ, ਪਰ ਚੋਰ ਰਸਤੇ ਦੀਆਂ ਚੇਂਜਸ ਸਾਨੂੰ ਬਿਲਕੁਲ ਮਨਜ਼ੂਰ ਨਹੀਂ ਹੈ।
ਦਈਆ ਸਾਹਿਬ, ਪ੍ਰਸ਼ਾਸਨਿਕ ਜਿਹੜੀਆਂ ਧਾਰਾਵਾਂ ਆ, ਪੁਲਿਸ ਪ੍ਰਸ਼ਾਸਨ ਜਿਹੜੀਆਂ ਧਾਰਾਵਾਂ ਲਾਉਂਦਾ, ਉਹ ਧਾਰਾਵਾਂ ਨੂੰ ਚੇਂਜ ਕਰ ਦਿੱਤਾ ਗਿਆ।
ਦੇਖੋ, ਜੇ ਤੁਸੀਂ ਉਹਦਾ ਧਿਆਨ ਨਾਲ ਦੇਖੋਗੇ, ਸਿਰਫ ਨਾਂ ਹੀ ਬਦਲੇ ਗਏ ਆ, ਅੰਦਰ ਕੋਈ ਚੇਂਜ ਨਹੀਂ ਹੋਈ। ਤੁਸੀਂ ਮੈਨੂੰ ਦੱਸ ਦਿਓ ਉਦਣ ਤੋਂ ਲੈ ਕੇ ਅੱਜ ਤੱਕ ਕਿਹੜਾ ਕਿਹੜਾ ਐਸਾ ਕੇਸ ਹੈ ਆਪਣੇ ਹਲਕੇ 'ਚ ਹੀ ਹੋਇਆ ਹੋਵੇ ਜਿਹਦਾ ਉਸ ਧਾਰਾ ਦੇ ਤਹਿਤ ਜੋ ਕਹਿੰਦੇ ਸੀ ਤੁਹਾਨੂੰ ਦੋ ਚਾਰ ਦਿਨਾਂ 'ਚ ਫੈਸਲਾ ਮਿਲੂਗਾ, ਕਿਹਦਾ ਫੈਸਲਾ ਮਿਲਿਆ? ਇਹ ਸਿਰਫ ਉਲਝਾਉਂਦੇ ਨੇ ਔਰ ਝੂਠ ਬੋਲਦੇ ਨੇ।
ਸਰ, ਗ੍ਰਹਿ ਮੰਤਰੀ
ਉਹਨਾਂ ਨੇ ਜਿਹੜੀ ਮਾਫੀ ਮੰਗੀ ਹੈ, ਕਿਤੇ ਮੈਨੂੰ ਅੱਜ ਦੇ ਮੀਡੀਆ ਦੇ ਵਿੱਚ, ਪ੍ਰੈਸ ਦੇ ਵਿੱਚ ਕਿਤੇ ਵੱਡੀ ਮਾਫੀ ਨਜ਼ਰ ਨਹੀਂ ਆਈ। ਜੇ ਚੁੱਪ ਕਰਕੇ ਅੰਦਰ ਵੜ ਕੇ ਮਾਫੀ ਮੰਗਣੀ, ਉਹ ਬਿਲਕੁਲ ਗਲਤ ਹੈ। ਔਰ ਉਹਨਾਂ ਨੂੰ ਆਪਣੀ ਜਿਹੜੀ ਇਹ ਜੋ ਉਹਨਾਂ ਨੇ ਵਿਚਾਰਧਾਰਾ ਦੇ ਉੱਤੇ ਔਰ ਸਾਡੇ ਦੇਸ਼ ਦੇ ਰਾਖੇ ਬੀ ਆਰ ਅੰਬੇਦਕਰ ਸਾਹਿਬ ਦੇ ਉੱਤੇ, ਸਾਡੇ ਦੇਸ਼ ਦੇ ਨਿਰਮਾਤਾ, ਕਨਸਟੀਟਿਊਸ਼ਨ ਜਿਹਨੂੰ ਅਸੀਂ ਆਪਣਾ ਸਭ ਕੁਝ ਮੰਨਦੇ ਆ, ਉਹਦੇ ਪ੍ਰਤੀ ਜੋ ਮਾੜੀਆਂ ਗੱਲਾਂ ਕਹੀਆਂ, ਉਹ ਪਬਲਿਕਲੀ ਆ ਕੇ ਮਾਫੀ ਮੰਗਣ ਔਰ ਉਹ ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਜੀ, ਉਹਨਾਂ ਤੋਂ ਮਾਫੀ ਮੰਗਣ ਕਿ ਉਹਨਾਂ ਦੇ ਉੱਤੇ ਕਿਉਂ ਧਾਰਾ ਲਾਈ ਗਈ, ਕਿ ਇੱਕ ਤਾਂ ਉਹਨਾਂ ਨੂੰ ਰੋਕਿਆ ਗਿਆ ਔਰ ਉਹਨਾਂ ਦੇ ਉੱਤੇ ਹੀ ਧਾਰਾ ਲਾਈ ਗਈ। ਸੋ ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਹੌਲੀ ਹੌਲੀ ਸਾਹਮਣੇ ਆਉਣਗੀਆਂ।